ਚੰਦ ਲਫ਼ਜ਼ ਨੇ, ਕਿਤਨਾ ਕਿਤਨਾ ਇੱਕ ਸਿਹਾਰੀ ਬਿਹਾਰੀ ਇੱਕ ਅੱਖਰ ਦੇ ਨਾਲ ਅਰਥ ਬਦਲ ਜਾਂਦੇ ਨੇ, ਗੱਲਾਂ ਬਦਲ ਜਾਂਦੀਆਂ ਨੇ। ਇਹ ਅੱਜ ਸਾਰੀ ਸੰਗਤ ਹਿਰਦੇ ਦੀ ਡਾਇਰੀ ਤੇ ਲਿਖ ਲੈਣਾ ਕਿ ਕਦੀ ਵੀ ਜੋ ਨੇਮ ਕਰਕੇ ਅਰਦਾਸ ਕਰਦੇ ਹੋ, ਆਹ ਕਦੀ ਨਹੀਂ ਕਹਿਣਾ ਸਤਿਗੁਰੂ ਇੱਕ ਸੌ ਇੱਕ ਪਾਠ ਸੁਖਮਨੀ ਸਾਹਿਬ ਜੀ ਦੇ ਮੈਂ ਕੀਤੇ ਨੇ ਆ ਅਰਦਾਸ, ਢਾਈ ਸੌ ਪਾਠ ਜਪਜੀ ਸਾਹਿਬ ਦੇ ਸਤਿਗੁਰੂ ਮੈਂ ਕੀਤੇ ਨੇ ਆ ਅਰਦਾਸ। ਇਹ ਹਉਮੈ ਹੈ। ਸਿਰਫ ਇੰਨੇ ਕੁ ਬਚਨ ਅੱਜ ਝੋਲੀ 'ਚ ਪਵਾਉਣਾ। ਕੋਈ ਵੀ ਅਰਦਾਸ ਉਹਦੇ ਪਿੱਛੇ ਨੇਮ ਕੀਤਾ ਹੈ। ਗੁਰੂ ਰਾਮਦਾਸ ਦੇ ਦਰ ਤੇ ਕਰ ਰਹੇ ਹੋ, ਪਟਨਾ ਸਾਹਿਬ ਕਰ ਰਹੇ ਹੋ, ਪੌਂਟਾ ਸਾਹਿਬ ਕਰ ਰਹੇ ਹੋ, ਹੇਮਕੁੰਟ ਸਾਹਿਬ ਕਰ ਰਹੇ ਹੋ, ਹਜੂਰ ਸਾਹਿਬ ਕਰ ਰਹੇ ਹੋ, ਕਿਧਰੇ ਗੁਰਦੁਆਰੇ ਅਰਦਾਸ ਕਰ ਰਹੇ ਹੋ, ਤੇ ਇਹ ਨਹੀਂ ਕਹਿਣਾ ਢਾਈ ਸੌ ਪਾਠ ਜਪਜੀ ਸਾਹਿਬ ਕੀਤੇ। ਕਹਿਣਾ ਕੀ ਹੈ? ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਮੇਰੇ ਗਰੀਬ ਕੋਲੋਂ ਢਾਈ ਸੌ ਪਾਠ ਜਪਜੀ ਸਾਹਿਬ ਦੀ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਹੈ। ਸਿਰਫ ਵੇਖੋ ਲਫ਼ਜ਼ ਹੀ ਨੇ, ਕੀਤੇ ਨੇ ਤੇ ਗੁਰੂ ਹੱਸੇਗਾ। ਆਪ ਜੀ ਨੂੰ ਵੇਖ ਕੇ ਸਤਿਗੁਰੂ ਹੱਸਣਗੇ, ਓਏ ਹੋਏ ਤੂੰ ਕੀਤੇ, ਪ੍ਰਵਾਨ ਕੀ ਕਰਾਂ। ਤੇ ਮਹਾਂਪੁਰਸ਼ਾਂ ਦੀ ਜੁਗਤੀ ਇੰਨਾ ਹੀ ਕਹਿ ਦਈਏ, ਸਤਿਗੁਰੂ ਤੂੰ ਸਿਰ ਤੇ ਹੱਥ ਰੱਖ ਕੇ ਸੇਵਾ ਲਈਏ, ਤੇ ਉਸ ਵੇਲੇ ਕਲਗੀਆਂ ਵਾਲਾ ਵੀ ਖੁਸ਼ ਹੁੰਦਾ ਹੈ, ਇਹਨੂੰ ਅਰਜੀ ਲਿਖਣ ਦੀ ਜਾਚ ਆ ਗਈ ਹੈ, ਇਹਨੂੰ ਅਰਜੀ ਭੇਜਣ ਦੀ ਜਾਚ ਆ ਗਈ। ਦੂਸਰਾ, ਕੋਸ਼ਿਸ਼ ਕਰੋ ਜਦੋਂ ਵੀ ਕੋਈ ਵਿਸ਼ੇਸ਼ ਅਰਦਾਸ ਕਰਨੀ ਹੈ ਤੇ ਹੱਥ ਖਾਲੀ ਨਾ ਹੋਵੇ। ਸੂਰਜ ਪ੍ਰਕਾਸ਼ ਦੇ ਬਚਨ ਨੇ, ਵਾਹਿਗੁਰੂ ਨਿਤ ਨਾਮ ਜਪੋ ਦੇਗ ਤੇ ਹਾਵਲ ਕੀ ਕਰੀਏ। ਕੋਸ਼ਿਸ਼ ਕਰ ਦੇਗ ਲੈ ਕੇ ਅਰਦਾਸ ਕਰ, ਇਹ ਵੀ ਮਰਿਆਦਾ ਹੈ। ਮਰਿਆਦਾ ਜੇ ਤੇਰੇ ਘਰ ਪ੍ਰਕਾਸ਼ ਏ, ਦੇਗ ਬਣਾ ਕੇ ਕਿਰਪਾਨ ਭੇਟ ਕਰਕੇ ਸਤਿਗੁਰ ਦਾ ਹਿੱਸਾ ਕੱਢ ਕੇ, ਪੰਜ ਪਿਆਰਿਆਂ ਦਾ ਕੱਢ ਕੇ, ਤੌਲੀਆ ਪਾ ਕੇ, ਛੇ ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕਰ, ਤੇਰੀ ਅਰਜੀ ਬਣ ਕੇ ਪਹੁੰਚੇਗੀ ਉੱਥੇ। ਗੱਜ ਕੇ ਆਖੋ ਸਤਨਾਮ। ਜੇ ਗੁਰਦੁਆਰੇ ਵੀ ਕਰਨੀ ਹੈ ਤੇ ਪ੍ਰਸ਼ਾਦ ਕਿਰਪਾਨ ਭੇਟ ਕਰਨ ਤੋਂ ਬਾਅਦ ਭਾਵਨਾ ਨਾਲ ਲੈ ਕੇ। ਸੂਰਜ ਪ੍ਰਕਾਸ਼ ਦੇ ਬਚਨ ਨੇ, ਵਾਹਿਗੁਰੂ ਨਿਤ ਨਾਮ ਜਪੋ ਦੇਗ ਤੇ ਹਾਵਲ ਕੀ ਕਰੀਏ। ਕਿਤੇ ਬਹੁਤ ਮਜਬੂਰੀ ਹੋਵੇ ਫਿਰ ਭਾਵੇਂ ਸੁੱਕਾ ਪ੍ਰਸ਼ਾਦ। ਗੁਰੂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ, ਉਹ ਤੇਰਾ ਪਿਆਰ ਵੇਖਦਾ ਹੈ। ਆਖੋ ਸਤਨਾਮ। ਉਹ ਤੇਰੀ ਪ੍ਰੀਤ ਵੇਖਦਾ ਹੈ।
ਤੀਸਰਾ, ਕਿਸੇ ਮੇਰੀ ਭੈਣ ਨੂੰ, ਕਿਸੇ ਮੇਰੇ ਵੀਰ ਨੂੰ ਵਾਹਿਗੁਰੂ ਕੀਰਤਨ ਦੀ ਦਾਤ ਦੇ ਦੇਵੇ, ਕਿਸੇ ਸੁਸਾਇਟੀ ਦਾ ਜਥੇ ਦਾ ਮੁਖੀ ਬਣਾ ਦੇਵੇ, ਤੇ ਕਈ ਵਾਰੀ ਫਿਰ ਲੋਕ ਉਹਨਾਂ ਨੂੰ ਚਿੱਟ ਦਿੰਦੇ ਨੇ, ਸਾਡੀ ਅਰਦਾਸ ਕਰ ਦਿਓ। ਇਹ ਵੀ ਜੁਗਤੀ ਹੈ। ਜਦੋਂ ਤੁਹਾਨੂੰ ਕੋਈ ਚਿੱਟ ਦੇਵੇ ਮੇਰੀ ਅਰਦਾਸ ਕਰਦੇ, ਉਹਦੇ ਵਿੱਚ ਵੀ ਜੁਗਤੀ ਹੈ। ਉਹ ਕੀ ਜੁਗਤੀ ਹੈ? ਚਿੱਟ ਦੇਣ ਵਾਲੇ ਦਾ ਤੇ ਗੁਰੂ ਦਾ ਨਾਤਾ ਇਹ ਆਪਸ ਵਿੱਚ ਜੋੜਨਾ, ਆਪ ਵਿੱਚੋਂ ਨਿਕਲ ਜਾਣਾ ਹੈ। ਆਖੋ ਸਤਨਾਮ। ਇੱਕ ਬੀਬੀ ਹੈ, ਉਹਦੇ ਸਰੀਰ ਤੇ ਬਹੁਤ ਕਸ਼ਟ, ਬਹੁਤ ਜ਼ਿਆਦਾ ਦੁੱਖ ਹੈ, ਇੱਕ ਸੁਸਾਇਟੀ ਦੀ ਉਹ ਮੁਖੀ ਹੈ। ਕਹਿਣ ਲੱਗੀ ਦੁੱਖ ਜਾ ਨਹੀਂ ਰਿਹਾ ਕਿੰਨੇ ਸਾਲਾਂ ਤੋਂ, ਤੇ ਦਾਸ ਨੇ ਕੁਦਰਤੀ ਪੁੱਛ ਲਿਆ। ਮੈਂ ਕਿਹਾ ਤੁਸੀਂ ਸੁਸਾਇਟੀ ਦੇ ਮੁਖੀ ਹੋ, ਅਰਦਾਸ ਆਪ ਕਰਦੇ ਹੋ ਸੁਸਾਇਟੀ 'ਚ? ਕਹਿੰਦੇ ਹਾਂ। ਮੈਂ ਕਿਹਾ ਜਦੋਂ ਅਰਦਾਸ ਕਰਦੇ ਹੋ ਤੇ ਫਿਰ ਕੀ ਲਫ਼ਜ਼ ਵਰਤਦੇ ਹੋ? ਲੋਕ ਜਦੋਂ ਚਿੱਟਾਂ ਦੇ ਦਿੰਦੇ ਵੀ ਆਹ ਸਾਡੀ। ਕਹਿੰਦੀ ਮੈਂ ਇਹੀ ਕਹਿੰਦੀ ਹਾਂ, ਸਤਿਗੁਰੂ ਮੇਰੇ ਵੱਲੋਂ ਅਰਦਾਸ ਹੈ, ਫਲਾਣੇ ਨੇ ਇੰਨੇ ਪਾਠ ਕੀਤੇ ਨੇ, ਉਹਦਾ ਦੁੱਖ ਦੂਰ ਕਰੋ ਸਤਿਗੁਰੂ, ਮੇਰੀ ਅਰਦਾਸ ਹੈ। ਹੁਣ ਦੇਖੋ ਲਫ਼ਜ਼ ਹੀ ਨੇ, ਆਪ ਵਿੱਚ ਆ ਗਈ ਮੇਰੀ ਅਰਦਾਸ। ਆਖੋ ਸਤਨਾਮ। ਜੇ ਤੁਹਾਡੇ ਕੋਲੋਂ ਵਾਹਿਗੁਰੂ ਕੋਈ ਸੇਵਾ ਲੈ ਲਵੇ, ਕੋਈ ਮੁਖੀ ਬਣਾ ਦੇਵੇ, ਤੁਸੀਂ ਕਹੋ ਮੈਂ ਅਰਦਾਸ ਕਰਨੀ ਨਹੀਂ, ਤਾਂ ਵੀ ਤੁਰਦਾ ਨਹੀਂ ਪ੍ਰਬੰਧ। ਸਿਰਫ ਬਾਬਾ ਅਨੰਦ ਸਿੰਘ ਜੀ ਸਮੱਧ ਦਿੰਦੇ ਸੀ, ਕਿਸੇ ਵੇਲੇ ਇੰਜ ਕਰਨੀ ਪੈ ਵੀ ਜਾਵੇ, ਆਪ ਵਿੱਚੋਂ ਨਿਕਲ ਜਾਣਾ ਹੈ। ਕੀ ਕਹਿਣਾ ਹੈ? ਸਤਿਗੁਰੂ ਗੁਰਦਰਸ਼ਨ ਸਿੰਘ, ਕੁਝ ਵੀ ਨਾ ਹੈ, ਜਸਵੀਰ ਸਿੰਘ, ਬਲਬੀਰ ਸਿੰਘ, ਸਤਿਗੁਰੂ ਬਲਬੀਰ ਸਿੰਘ ਕੋਲੋਂ ਤੁਸੀਂ ਢਾਈ ਸੌ ਪਾਠ ਜਪਜੀ ਸਾਹਿਬ ਸੇਵਾ ਲਈ ਏ, ਫਲਾਣਾ ਰੋਗ ਨਿਵਾਰਨ ਕਰਨ ਦੀ ਬੇਨਤੀ ਕਰਦੇ ਨੇ। ਹੁਣ ਉਹ ਜਾਣੇ ਤੇ ਗੁਰੂ ਜਾਣੇ। ਆਖੋ ਸਤਨਾਮ। ਤੁਸੀਂ ਵਿੱਚੋਂ ਨਿਕਲ ਗਏ। ਤੇ ਜੇ ਤੁਸੀਂ ਆਪਣੇ ਵੱਲੋਂ, ਤੇ ਫਿਰ ਕਹਿੰਦੇ ਹੋ ਸਕਦਾ ਹੈ, ਹੋ ਸਕਦਾ ਉਹਦਾ ਕਸ਼ਟ ਤੇਰੇ ਤੇ ਵੀ ਆ ਸਕਦਾ ਹੈ। ਆਖੋ ਸਤਨਾਮ। ਇਹ ਜੁਗਤੀ ਹੈ, ਇਹ ਵਿਧੀ ਹੈ। ਅਗਰ ਤੈਨੂੰ ਕੋਈ ਸੰਗਤ ਦਾ ਮੁਖੀ ਬਣਾ ਦੇਵੇ ਮਹਾਰਾਜ, ਕੋਈ ਤੈਨੂੰ ਆਗੂ ਬਣਾ ਦੇਵੇ, ਲੋਕ ਤੈਨੂੰ ਕਹਿਣ ਵੀ ਮੇਰੀ ਅਰਦਾਸ, ਤੇ ਉਸ ਵੇਲੇ ਉਹਦਾ ਨਾਮ ਬੋਲ ਕੇ ਸਤਿਗੁਰੂ ਫਲਾਣਾ ਸਿੰਘ ਬੇਨਤੀ ਕਰਦੇ ਆ, ਆਹ ਮਨੋਕਾਮਨਾ ਹੈ, ਇੰਨੇ ਪਾਠ ਉਹਨੇ ਇੰਨੀ ਹਾਜ਼ਰੀ ਲਾਈ, ਤੁਸੀਂ ਸੇਵਾ ਲਈ ਹੈ। ਹੁਣ ਉਹ ਜਾਣੇ ਤੇ ਗੁਰੂ ਜਾਣੇ, ਤੂੰ ਨਿਕਲ ਗਿਆ। ਜੇ ਜੇ ਆਪਣੇ ਵੱਲੋਂ ਗੱਜ ਕੇ ਆਖੋ ਸਤਨਾਮ।
ਚੌਥੀ ਜੁਗਤੀ ਅਰਦਾਸ ਦੀ। ਕਹਿੰਦੇ ਅਰਦਾਸ ਕਰਨ ਵਿੱਚ ਅੰਦਰੋਂ ਅੱਤ ਦੀ ਨਿਮਰਤਾ ਹੋਵੇ ਤਾਂ ਅਰਦਾਸ ਪਹੁੰਚਦੀ ਏ। ਆਖੋ ਸਤਨਾਮ, ਤਾਂ ਪਹੁੰਚੇਗੀ। ਜੇ ਅਰਦਾਸ ਦਮ ਮੇ ਹਉਮੈ ਹੈ, ਮੈਂ ਚਾਹਾਂ ਤੇ ਕੰਮ ਕਰਾ ਸਕਦਾ ਸਾਂ, ਚਲੋ ਕਹਿੰਦੇ ਸੀ ਅਰਦਾਸ ਕਰੋ, ਅਜੇ ਫਿਰ ਮਗਰ ਦਮ ਹੈ। ਤੇ ਬਾਬਾ ਨੰਦ ਸਿੰਘ ਜੀ ਕੋਲੋਂ ਆ ਚੌਥੀ ਜੁਗਤੀ ਬਾਰੇ ਜੇ ਕੁਝ ਸਮਝੀਏ ਤੇ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਕਹਿੰਦੇ ਅਰਦਾਸ ਕਰਨ ਵੇਲੇ ਬੋਲਾਂ 'ਚ ਵੀ ਨਿਮਰਤਾ ਹੋਵੇ, ਹਿਰਦੇ 'ਚ ਵੀ ਨਿਮਰਤਾ ਹੋਵੇ, ਤੇਰੇ ਖਲੋਣ 'ਚ ਵੀ ਨਿਮਰਤਾ ਹੋਵੇ। ਆਖੋ ਸਤਨਾਮ। ਬੋਲਾਂ 'ਚ ਵੀ ਨਿਮਰਤਾ, ਹਿਰਦੇ 'ਚ ਵੀ ਨਿਮਰਤਾ ਅਰਦਾਸ ਵੇਲੇ, ਔਰ ਖਲੋਣ 'ਚ ਵੀ। ਇਹਨੂੰ ਫੀਲ ਨਾ ਕਰਿਓ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ, ਕਈ ਅਰਦਾਸ ਵਿੱਚ ਇਹ ਦੋਵੇਂ ਹੱਥ ਇਹ ਥੱਲੇ ਰੱਖ ਲੈਂਦੇ ਆ, ਲੱਤਾਂ ਖੁੱਲੀਆਂ ਹੁੰਦੀਆਂ। ਇਹ ਮਹਾਂਪੁਰਸ਼ਾਂ ਦਾ ਬਚਨ ਹੈ, ਕਹਿੰਦੇ ਅਰਦਾਸ ਵਿੱਚ ਲੱਤਾਂ ਖੁੱਲੀਆਂ, ਇਹ ਹੱਥ ਦੋਵੇਂ ਥੱਲੇ ਨੇ, ਇਹ ਹੰਕਾਰ ਦਾ ਸਰੂਪ ਹੈ। ਤੁਸੀਂ ਕਦੀ ਬੱਚੇ ਦੇ ਪ੍ਰਿੰਸੀਪਲ ਨੂੰ ਮਿਲਣ ਜਾਓ, ਇਨਕਮ ਟੈਕਸ ਸੇਲ ਟੈਕਸ ਦੇ ਅਫਸਰ ਨੂੰ ਮਿਲਣ ਜਾਓ, ਕਿਸੇ ਪੁਲਿਸ ਅਫਸਰ ਨੂੰ ਮਿਲਣ ਜਾਓ ਸੁੱਖ ਸਾਂਦ ਨਾਲ, ਤੁਸੀਂ ਉਹਦੇ ਦਫ਼ਤਰ 'ਚ ਇੰਜ ਖਲੋ ਜਾਓ, ਲੱਤਾਂ ਖੁੱਲੀਆਂ ਕਰਕੇ, ਹੱਥ ਥੱਲੇ ਕਰਕੇ, ਉਹ ਅਫਸਰ ਦੇ ਮਨ 'ਚ ਜ਼ਰੂਰ ਆਏਗਾ ਇਹਦਾ ਕੰਮ ਕੀ ਕਰਾਂ, ਇਹਨੂੰ ਮੇਰੇ ਦਫ਼ਤਰ 'ਚ ਖਲੋਣ ਦੀ ਜਾਚ ਹੀ ਨਹੀਂ। ਤੇ ਜੇ ਕਹਿੰਦੇ ਸੇਵਾਦਾਰਾਂ ਨੇ ਪੁੱਛਿਆ ਬਾਬਾ ਜੀ ਫਿਰ ਖਲੋਣ ਦੀ ਨਿਮਰਤਾ ਦਾ ਸਰੂਪ, ਤੇ ਬਾਬਾ ਜੀ ਕਹਿੰਦੇ ਇਹ ਹੱਥ ਇੰਜ ਹੋਣ, ਇਹ ਦੋਵੇਂ ਹੱਥ ਇੱਥੇ ਹੋਣ ਅਰਦਾਸ ਵੇਲੇ, ਤੇ ਪੈਰ ਦੀ ਜਿਹੜੀ ਅੱਡੀ ਹੈ ਨਾ ਉਹ ਮਗਰੋਂ ਜੁੜੀ ਹੋਵੇ, ਅੱਡੀ ਜੁੜੀ ਹੋਵੇ, ਇਹ ਹੱਥ ਇੱਥੇ ਹੋਣ। ਕਦੀ ਨੋਟ ਕਰੋ ਇਸ ਤਰ੍ਹਾਂ ਕੋਈ ਖੜਾ ਹੋਵੇ, ਇਹ ਨਿਮਰਤਾ ਦਾ ਸਰੂਪ ਹੈ। ਲੱਤਾਂ ਖੁੱਲੀਆਂ ਹੋਣ, ਹੱਥ ਥੱਲੇ ਹੋਣ, ਇਹ ਹਉਮੈ ਦਾ ਸਰੂਪ ਹੈ। ਦਾਸ ਇਹ ਬਚਨ ਕਿਤਾਬਾਂ ਚੋਂ ਪੜ੍ਹ ਰਿਹਾ ਸੀ ਤੇ ਮੈਂ ਪੜ੍ਹਦੇ ਪੜ੍ਹਦੇ ਮੈਂ ਕਿਹਾ ਮਹਾਂ ਸਤਿਗੁਰੂ ਮਹਾਂਪੁਰਸ਼ੋ, ਇਹ ਧਰਤੀ ਤੇ ਕੱਟੜ ਬੰਦੇ ਵੀ ਬੜੇ ਆ, ਕੋਈ ਕੁਐਸਚਨ ਕਰ ਦਵੇ ਬਾਬਾ ਆਨੰਦ ਸਿੰਘ ਜੀ ਨੇ ਆਹ ਕੀ ਕਹਿਤਾ ਜੀ, ਹੱਥ ਇੰਜ ਜੁੜੇ ਹੋਣ, ਅੱਡੀਆਂ ਪੈਰਾਂ ਦੀਆਂ ਜੁੜੀਆਂ ਹੋਣ ਜੀ, ਆਹ ਨਿਮਰਤਾ ਦਾ ਸਰੂਪ। ਤੇ ਮੈਂ ਕੁਦਰਤੀ ਅਰਦਾਸ ਕੀਤੀ, ਮੈਂ ਕਿਹਾ ਜੀ ਜੇ ਗੁਰਬਾਣੀ ਦੀ ਪੰਕਤੀ ਕੋਈ ਨਾਲ ਆ ਜੇ ਤੇ ਫਿਰ ਮਹਾਂਪੁਰਸ਼ ਦੇ ਬਚਨ ਵਿੱਚ ਪੂਰੀ ਮੋਹਰ ਲੱਗ ਜਾਂਦੀ ਏ। ਕੋਈ ਕੱਟੜ ਬੰਦਾ ਵੀ ਕਿੰਤੂ ਪਰੰਤੂ ਵਾਲਾ ਵੀ ਕੱਟ ਨਹੀਂ ਕਰ ਸਕਦਾ। ਜਦੋਂ ਦਾਸ ਨੇ ਅਰਦਾਸ ਕੀਤੀ ਤੇ ਇਹ ਹੱਥ ਇੱਥੇ ਹੋਣ, ਇਹ ਵੀ ਪੰਕਤੀ ਆ ਗਈ। ਪੜ੍ਹੋ ਇੱਕ ਵਾਰੀ ਵੀਰ, ਇੱਕ ਵਾਰੀ ਭੈਣਾਂ ਜੀ।
ਦੋਇ ਕਰ ਜੋੜ, ਦੋਇ ਕਰ
ਬੋਲੋ ਭੈਣੋ, ਦੋਏ ਕਰ ਦੋ ਵਾਰੀ।
ਤੁਧ ਭਾਵੇ ਤਾਂ ਆਣੇ ਰਾਹ,
ਤੁਧ ਭਾਵੇ ਤਾਂ ਆਣੇ ਰਾਹ।
ਦੋਇ ਕਰ ਜੋੜ ਕਰੋ ਅਰਦਾਸ,
ਦੋਇ ਕਰ ਜੋੜ ਕਰੋ ਅਰਦਾਸ।
ਗੱਜ ਕੇ ਭੈਣੋ। ਆ ਚੌਥੀ ਜੁਗਤੀ ਪੱਲੇ ਬੰਨਿਓ, ਅਰਦਾਸ ਕਰਨ ਵਿੱਚ ਅੰਦਰੋਂ ਅੱਤ ਦੀ ਨਿਮਰਤਾ ਹੋਵੇ ਤਾਂ ਪਹੁੰਚਦੀ ਹੈ।